ਮੈਂ ਜਦੋਂ ਐਮਪੀ ਬਣਿਆ ਨਵਾਂ ਨਵਾਂ 2014 ਚ ਸੰਗਰੂਰ ਤੋਂ, ਤਾਂ ਮੈਂ ਕਿਹਾ ਵੀ ਲੋਕਾਂ ਦੇ ਪੈਸੇ ਨੇ, ਲੋਕਾਂ ਨੂੰ ਦੇਣੇ ਨੇ। ਇੱਕ ਐਮਪੀ ਕੋਲੇ 5 ਕਰੋੜ ਹੁੰਦਾ ਸਾਲ 'ਚ ਦੇਣਾ ਹੁੰਦਾ ਲੋਕਾਂ ਨੂੰ। ਤਾਂ ਮੇਰੇ ਕੋਲ ਇੱਕ ਪੰਚਾਇਤ ਆਈ ਇੱਕ ਪਿੰਡ ਦੀ, ਕਹਿੰਦੇ ਜੀ ਐਮਪੀ ਸਾਹਿਬ ਸਤਿ ਸ੍ਰੀ ਅਕਾਲ। ਮੈਂ ਕਿਹਾ ਸਤਿ ਸ੍ਰੀ ਅਕਾਲ। ਪੈਸੇ ਚਾਹੀਦੇ ਆ। ਮੈਂ ਕਿਹਾ ਬਿਲਕੁਲ ਤੁਹਾਨੂੰ ਮਿਲਣਗੇ ਪੈਸੇ। ਪੈਸੇ ਚਾਹੀਦੇ 3 ਲੱਖ। ਮੈਂ ਕਿਹਾ ਵੀ 4 ਲੱਖ ਦੇਵਾਂਗੇ। ਆ ਤਾਂ ਕਹਿੰਦੇ ਬਹੁਤ ਵਧੀਆ ਗੱਲ ਹੋ ਜੂ ਜੀ ਫਿਰ। ਮੈਂ ਕਿਹਾ ਮੈਂ ਲਿਖ ਕੇ ਦੇ ਦਿਓ, ਥੋੜਾ ਮਤਾ ਪਾ ਦਿਓ, ਕਿਸ ਕੰਮ ਕੇ ਲਈ ਪੈਸੇ ਚਾਹੀਏ? ਮੈਨੂੰ ਕਹਿੰਦੇ ਜੀ ਸ਼ਮਸ਼ਾਨ ਘਾਟ ਦੀਆਂ ਕੰਧਾਂ ਉੱਚੀਆਂ ਚੱਕਣੀਆਂ ਨੇ। ਮੈਂ ਕਿਹਾ ਕੀ ਆਖਿਆ? ਕਹਿੰਦੇ ਜੀ ਸ਼ਮਸ਼ਾਨ ਘਾਟ ਹੈ ਜਿਹੜਾ ਸਾਡਾ, ਉਸਕੀ ਦੀਵਾरें ਉੱਚੀ ਕਰਨੀ ਹੈ। ਮੈਂ ਕੀ ਗੱਲ, ਮੁਰਦਿਆਂ ਤੇ ਯਕੀਨ ਨਹੀਂ ਹੈ ਵੀ ਕਿਤੇ ਵਾਪਸ ਨਾ ਮੁੜ ਆਉਣ, ਬੜੀ ਮੁਸ਼ਕਲ ਨਾਲ ਛੱਡ ਕੇ ਆਇਆ ਉਹਨਾਂ ਨੂੰ ਉੱਥੇ। ਉਹ ਮੈਂ ਕਿਹਾ ਸਕੂਲ 'ਚ ਲਾਇਬ੍ਰੇਰੀ ਬਣਾ ਲਓ, ਉਹ 4 ਕਮਰੇ ਪਾ ਦਿੰਦੇ ਆ ਸਕੂਲ 'ਚ ਬੱਚਿਆਂ ਵਾਸਤੇ, ਉਹ ਫਰਨੀਚਰ ਦੇ ਦਿੰਦੇ ਆ, ਉਹ ਤੁਸੀਂ ਆਰਓ ਫਿਲਟਰ ਵਾਟਰ ਪਾਣੀ ਲੈ ਲਓ, ਉਹ ਯਾਰ ਪਿੰਡ ਦੇ ਵਿੱਚ ਸੋਲਰ ਲਾਈਟਾਂ ਲਵਾ ਲਓ। ਮੈਨੂੰ ਕਹਿੰਦੇ ਜੀ ਆ ਜਿਹੜਾ ਤੁਸੀਂ ਕਿਹਾ ਇਹ ਤੁਸੀਂ ਦੇ ਸਕਦੇ ਹੋ? ਮੈਂ ਕਿਹਾ ਹਾਂ। ਕਹਿੰਦਾ ਫਿਰ ਸਾਨੂੰ ਤਾਂ ਜੀ ਹੁਣ ਤੱਕ ਲੀਡਰਾਂ ਨੇ ਇਹੀ ਦੱਸਿਆ ਵੀ ਸ਼ਮਸ਼ਾਨ ਘਾਟ ਦੀਆਂ ਕੰਧਾਂ ਉੱਚੀਆਂ ਚੱਕੀਆਂ ਜਾ ਸਕਦੀਆਂ ਨੇ ਬਸ, ਸਾਨੂੰ ਇਹ ਅੱਗੇ ਸੋਚਣ ਹੀ ਨਹੀਂ ਦਿੰਦੇ ਯਾਰ। ਸ਼ਮਸ਼ਾਨ ਘਾਟ ਦੀਆਂ ਕੰਧਾਂ ਬਸ, ਇੱਥੇ ਖੜੇ ਆ ਸੀਵਰੇਜ ਦੇ ਢੱਕਣ ਬਸ। ਕੋਈ ਨੌਕਰੀਆਂ ਦੀਆਂ ਗੱਲਾਂ ਕਰ ਲੋ, ਕੋਈ ਵਧੀਆ ਕਾਲਜਾਂ ਯੂਨੀਵਰਸਿਟੀਆਂ ਖੋਲ ਲਈਏ ਨਾਰਾਇਣਗੜ੍ਹ, ਉਹ ਜ਼ਿਲ੍ਹਾ ਬਣਾ ਦਿਓ ਨਾਰਾਇਣਗੜ੍ਹ ਨੂੰ, ਇੱਥੇ ਹੀ ਕੰਮ ਹੋ ਜਾ ਕਰਨ ਲੋਕਾਂ ਦੇ, ਕਿਉਂ ਐਡੇ ਐਡੀ ਦੂਰ ਦਿਨ ਦਿਨ ਦਿਹਾੜੀਆਂ ਫੁੱਟਣ।